ਹਾਂਜੀ, ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ।
ਬਾਕੀ
ਅੱਜ ਆਪਣੇ ਨਾਲ ਨੇ
ਕੋਚ ਸਾਹਿਬ
gobinda_sardaar।
ਜਿਹੜੇ ਕਿ ਕਿਸੇ ਮੁਹਤਾਜ ਨਹੀਂ ਹੈ ਕਿਸੇ ਪਹਿਚਾਣ ਦੇ। ਆਜੋ
ਸਾਡੇ ਕੋਚ ਸਾਹਿਬ, ਬਹੁਤ ਵਧੀਆ ਲੱਗਿਆ ਮਿਲ ਕੇ, ਬਹੁਤ ਵਧੀਆ ਸੁਭਾਅ ਹੈ ਬਾਈ ਉਹਨਾਂ ਦਾ।
ਧੰਨੀ ਬਾਈ,
ਸੋ ਅੱਜ ਦੇਖਦੇ ਹਾਂ ਆਪਾਂ ਵੀ
ਅੱਜ ਬਾਈ ਤੁਹਾਨੂੰ ਵਿਜ਼ਿਟ ਕਰਾ ਦੀ ਅੱਜ ਅਕੈਡਮੀ ਆਪਾਂ, ਜਿਹਨੂੰ ਕਿ ਆਪਾਂ ਪੁਲਿਸ ਫੈਕਟਰੀ ਕਹਿੰਦੇ ਨੇ ਇੱਥੇ ਪੂਰੇ ਪੰਜਾਬ ਦੇ ਵਿੱਚ।
ਜ਼ਰੂਰ ਵੀਰੇ, ਸਾਨੂੰ ਪਰਮਾਤਮਾ ਨੇ ਮੌਕਾ ਦਿੱਤਾ ਹਨਾ, ਸੋ ਦੇਖਣ ਦਾ ਮੌਕਾ ਮਿਲਿਆ।
ਬਹੁਤ ਵਧੀਆ।
ਅਸੀਂ ਇੰਨੇ ਜੋਗੇ ਹੈ ਨਹੀਂ ਵੀਰੇ, ਪਰ ਹਾਂ, ਸੋ ਅਸੀਂ ਇਹੀ ਕਹਿੰਦੇ ਹਾਂ ਜਿੰਨੇ ਵੀ ਪੰਜਾਬ ਦੇ ਨਾ ਬੱਚੇ ਸਾਨੂੰ ਦੇਖ ਰਹੇ ਆ, ਸੋ ਕੁਝ ਵਧੀਆ ਕਰੋ ਤੁਸੀਂ ਵੀ, ਪੰਜਾਬ ਤੁਹਾਡੇ ਨਾਲ ਹੈ, ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧੋ।
ਨਹੀਂ ਨਹੀਂ ਬਾਈ, ਬਹੁਤ ਵਧੀਆ ਕੰਮ ਕਰ ਰਹੇ ਤੁਸੀਂ ਯੂਥ ਲਈ। ਸਾਰੇ ਇੱਥੇ ਬਹਿ ਜਾ।
ਜੇ ਕੱਲ੍ਹ ਨੂੰ ਬੱਚੇ ਭਰਤੀ ਹੁੰਦੇ ਆ ਕਿਤੇ ਜਾ ਕੇ, ਤਾਂ ਉਹਦੇ ਵਿੱਚ ਪੰਜਾਹ ਪਰਸੈਂਟ ਤੁਹਾਡਾ ਹਿੱਸਾ ਤੇ ਪੰਜਾਹ ਪਰਸੈਂਟ ਬੱਚੇ ਨੂੰ ਮਿਲਦਾ।
ਬਾਕੀ
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੁਹਾਡਾ ਸੁਭਾਅ ਬੜਾ ਘੈਂਟ ਹੈ ਜੀ।
ਦੇਖੋ ਜੀ, ਜਿਵੇਂ ਤੁਸੀਂ ਵੀਡੀਓ ਦੇ ਥਰੂ ਇੱਕ ਗਾਈਡੈਂਸ ਕਰਦੇ ਹੋ, ਸਮਾਜ ਨੂੰ ਕਰਦੇ ਹੋ ਸੇਮ, ਤਾਂ ਇਦਾਂ ਹੀ ਗਾਈਡੈਂਸ ਲਈ ਆਪਾਂ ਬਣੇ ਹੋਏ ਆ।
ਹਾਂਜੀ।
ਬਾਕੀ ਮਿਹਨਤ ਅੱਗੇ ਕਰਨਾ, ਜਿਵੇਂ ਕਹਿੰਦੇ ਹੋ ਸਰ, ਬੱਚਿਆਂ ਦੇ ਹੱਕ ਦੇ ਵਿੱਚ ਆ।
ਮੈਂ
ਆ ਜਾਓ। ਇਹ ਬਾਈ ਆਪਣਾ ਸਾਰਾ ਬॉयਜ਼ ਹੋਸਟਲ ਆ, ਠੀਕ ਹੈ। ਤੇ ਅੱਜ ਤੁਹਾਨੂੰ ਵਿਜ਼ਿਟ ਕਰਾ ਦਿੰਦੇ ਬੱਚਿਆਂ ਦਾ ਕਿਵੇਂ ਰਹਿੰਦੇ ਨੇ ਬੱਚੇ। ਸੌ ਵੀ ਆਉਣ। ਹੈਲੋ
ਚਲੋ
ਕੀ ਹਾਲ ਹੈ ਬਾਈ, ਠੀਕ ਠਾਕ ਹੋ?
ਸਰਦਾਰ, ਕੀ ਹੋ ਗਿਆ? ਬੁਖਾਰ ਆ ਪੁੱਤ? ਬੁਖਾਰ ਆ ਮੁੰਡੇ। ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਪੁੱਤ?
ਮੈਂ ਗੁਰਦਾਸਪੁਰ।
ਗੁਰਦਾਸਪੁਰ ਤੋਂ। ਹਾਂਜੀ, ਠੀਕ ਹੈ। ਕਾਹਦੀ ਤਿਆਰੀ ਕਰਦਾ ਬਈ?
ਮੈਂ ਚੰਡੀਗੜ੍ਹ ਤੋਂ।
ਚੰਡੀਗੜ੍ਹ ਪੁਲਿਸ ਕਰਦਾ। ਇਹਨਾਂ ਨੂੰ ਜਾਣਦਾ ਕੌਣ ਨੇ?
ਹਾਂਜੀ, ਜਾਣਦਾ। ਜਾਣਦਾ ਮੈਂ ਬਹੁਤ ਵੀਡੀਓ ਹਾਂਜੀ।
ਪੱਕਾ?
ਹੋਰ ਵਧੀਆ ਲੱਗਦੀਆਂ ਵੀਡੀਓਜ਼?
ਹਾਂਜੀ ਹਾਂਜੀ।
ਬਾਕੀ ਮਿਹਨਤ ਕਰੋ ਯਾਰ, ਤੁਸੀਂ ਇੱਥੇ ਮਿਹਨਤ ਕਰਨ ਲਈ ਆਏ ਆ ਤੇ ਭਰਤੀ ਹੋਣਾ ਹੈ ਪੱਕਾ, ਬਸ ਠਾਣ ਲਿਓ।
ਠੀਕ। ਇੱਥੇ ਬਾਈ ਦੇਖੋ, ਪ੍ਰੋਪਰ ਬੱਚਿਆਂ ਨੂੰ ਬੈੱਡ, ਅਲਮਾਰੀ, ਸਟੱਡੀ ਟੇਬਲ, ਹਰ ਇੱਕ ਚੀਜ਼, ਫੈਨ ਤੇ ਹਨਾ, ਚੇਅਰ ਵਗੈਰਾ, ਸਭ ਚੀਜ਼ਾਂ ਦਾ ਪ੍ਰੋਪਰ ਪ੍ਰਬੰਧ ਆ।
ਬਹੁਤ ਵਧੀਆ।
ਪੱਖੇ, ਕੂਲਰ ਸਭ ਓਕੇ ਆ ਕੰਮ। ਬਾਕੀ ਹੁਣ ਇਹ ਤਾਂ ਬੱ- ਅੱਗੇ ਜਿਵੇਂ ਤੁਸੀਂ ਕਿਹਾ ਵੀ ਬੱਚੇ ਦੀ ਮਿਹਨਤ ਦੇ ਉੱਤੇ ਜ਼ਿਆਦਾ
ਹਾਂਜੀ।
ਹਾਂਜੀ
ਡਿਪੈਂਡ ਕਰਦਾ ਸਾਰੀਆਂ ਚੀਜ਼ਾਂ।
ਬਾਈ, ਇਹ ਸੁਪਨਾ ਸੀ ਅੱਜ ਪੂਰਾ ਹੋ ਰਿਹਾ, ਸੱਚੀ ਦਿਲੋਂ ਦੇਖਣ ਦਾ, ਕਿਉਂਕਿ ਚਲੋ ਸਾਡੀ ਖੁਆਇਸ਼ ਸੀ, ਮੈਂ ਆਰਮੀ ਦੇ ਵਿੱਚ ਜਾਣਾ ਚਾਹੁੰਦਾ ਸੀ ਬਾਈ ਸੱਚੀ ਦਿਲੋਂ, ਪਰ ਚਲੋ ਮੌਕਾ ਨਹੀਂ ਮਿਲਿਆ।
ਅੱਛਾ ਜੀ ਜੀ ਅੱਛਾ ਜੀ।
ਪਰ ਐਤਕੀ ਬਹੁਤ ਜ਼ਿਆਦਾ ਫੋਕਸ ਸੀ ਮੇਰਾ ਤੇ ਉਧਰ ਨੂੰ ਚੱਲਣ ਲੱਗ ਕੰਮ ਕਰਕੇ, ਪਰ ਸੱਚੀ ਇੱਧਰ ਮੇਰਾ ਇੰਟਰਸਟ ਬਹੁਤ ਸੀ, ਪਰ ਅੱਜ ਸੱਚੀ ਹੋਸਟਲ ਦੇਖ ਰਿਹਾ, ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਯਾਰ ਇੰਨੇ ਜੋਗੇ ਨਹੀਂ ਸੀ, ਪਰਮਾਤਮਾ ਨੇ ਹਨਾ ਨਹੀਂ ਸੱਚੀ ਪੜ੍ਹ ਸਕੀਏ, ਨਹੀਂ ਅਸੀਂ ਵੀ ਕੁਝ ਕਰਨਾ ਚਾਹੁੰਦੇ ਸੀ ਜ਼ਿੰਦਗੀ ਦੇ ਵਿੱਚ।
ਤੁਹਾਡੀ ਆ ਵੀ ਤੁਹਾਡੇ ਕੋਲ ਜਦੋਂ ਤੁਸੀਂ ਜਦੋਂ ਤੁਸੀਂ ਆਏ ਹੋ, ਉਸ ਤੋਂ ਪਹਿਲਾਂ ਹੀ ਬੱਚਿਆਂ ਨੇ ਆਪਣੇ ਜਿਵੇਂ ਆਪਾਂ ਉਹ ਕਰਵਾਉਂਦੇ ਰਹਿੰਦੇ ਕਿ ਅ, ਬੱਚੇ 'ਚ ਜ਼ਰੂਰੀ ਨਹੀਂ ਹੈ ਕਿ ਉਹ ਪੰਜਾਬ ਪੁਲਿਸ 'ਚ ਭਰਤੀ ਹੋਵੇ, ਆਰਮੀ 'ਚ ਭਰਤੀ ਹੋਊਗਾ, ਕੋਈ ਨਾ ਕੋਈ ਟੈਲੈਂਟ ਬੱਚੇ ਵਿੱਚ ਹੁੰਦਾ।
ਹਾਂਜੀ ਹਾਂਜੀ
ਕੋਈ ਸ਼ਾਇਰੀ ਕਰਦਾ, ਕੋਈ ਗੀਤਕਾਰੀ ਕਰਦਾ ਹੈ, ਇਦਾਂ ਕਰਕੇ ਸਾਰਾ ਜ਼ਰੂਰੀ ਆ, ਨਾਲੇ ਤਾਂ ਇੰਜੋਇਮੈਂਟ ਵੀ ਹੋ ਜਾਂਦੀ ਹੈ।
ਨਾਲ ਦੀ ਨਾਲ ਸਾਰਾ ਕੁਝ ਚੱਲਣਾ ਚਾਹੀਦਾ ਜੀ।
ਜਿਹਦੇ ਵਿੱਚ ਮੰਨ ਲਓ ਜੀ ਮੇਰਾ ਟੈਲੈਂਟ ਹੈ, ਹੁਣ ਜਿਵੇਂ ਸਾਡੇ ਡਾਕਟਰ ਸਾਹਿਬ ਜੀ ਨੇ ਨਾ, ਡਾਕਟਰ ਸਾਹਿਬ, ਉਹ ਪਰਮਾ ਪਰਮਾਤਮਾ ਨੇ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਟੈਲੈਂਟ ਦਿੱਤਾ ਹੁੰਦਾ।
ਇਹਨਾਂ ਦੰਦ ਕੱਢ। ਬਿਲਕੁਲ
ਡਾਕਟਰ ਸਾਹਿਬ ਜਾੜਾ ਕੱਢਦੇ ਨੇ, ਜਾੜਾ ਹੀ ਕੱਢਦੇ ਨੇ, ਜਾੜਾ ਹੀ ਕੱਢਦੇ ਨੇ ਕਿ ਨਹੀਂ ਡਾਕਟਰ ਸਾਹਿਬ?
ਬਿਲਕੁਲ। ਇਹ ਆਪਣੇ ਵਾਲੀਬਾਲ ਦਾ ਗਰਾਊਂਡ ਆ। ਆਹ ਫੈਸਿਲਿਟੀ ਦੇਖ ਕੇ ਤੁਸੀਂ ਹੋਰ ਦੱਸੋ ਜੀ, ਖਾਣਾ ਪੀਣਾ ਠੀਕ?
ਨਾ, ਬਹੁਤ ਵਧੀਆ ਜੀ।
ਨਹੀਂ, ਬਹੁਤ ਵਧੀਆ ਖਾਣਾ ਪੀਣਾ, ਬਹੁਤ ਵਧੀਆ ਸੀ, ਟੇਸਟੀ ਸੀ।
ਜੋ ਤੁਹਾਨੂੰ ਖਿਲਾਇਆ ਸੇਮ ਆਪਾਂ ਉਹੀ ਬੱਚਿਆਂ ਨੂੰ
ਸੋ ਬੱਚਿਆਂ ਨੂੰ ਹਾਂ
ਉਹੀ
ਖਿਲਾਉਂਦੇ ਆ।
ਵਧੀਆ ਹੈਲਥੀ ਫੂਡ ਮਿਲਦਾ
ਬੱਚੇ ਆ।
ਹੂੰ
ਬੱਚਿਆਂ ਨੂੰ, ਕਿਉਂਕਿ ਅਸੀਂ ਵੀ ਉਹ ਖਾ ਕੇ ਉਹ ਚੀਜ਼ ਫੀਲ ਕੀਤੀ ਹੈ ਵੀ ਬੱਚਿਆਂ ਨੂੰ ਵਧੀਆ ਫੂਡ ਮਿਲਦਾ।
ਤੁਹਾਨੂੰ ਹੁਣ ਗਰਲਸ ਹੋਸਟਲ ਦਿਖਾ ਦਈਏ ਜੀ, ਆਜੋ ਖਿਲਾ ਦਿਓ ਜੀ ਮਾੜਾ। ਦੋਨੋਂ ਸਾਈਡ ਤੇ ਜਿਵੇਂ ਕਹਿੰਦੇ ਵੀ ਅੱਜ ਕੱਲ ਕੁੜੀਆਂ ਨੂੰ ਲੈ ਕੇ ਸੇਫਟੀ ਸਿਕਿਉਰਿਟੀ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤੇ ਇੱਥੇ ਆਪਾਂ ਨੇ ਪ੍ਰੋਪਰ ਵਾਰਡਨ ਵਗੈਰਾ ਰੱਖੇ ਹੋਏ ਨੇ, ਗਰਲਸ ਸਾਈਡ ਵੀ, ਬॉयਜ਼ ਸਾਈਡ ਵੀ, ਤੇ ਉਹ ਤੁਹਾਨੂੰ ਦਿਖਾ ਦੇਣਾ ਹੈ।
ਨਾ, ਬਹੁਤ ਜ਼ਰੂਰੀ। ਗੁੱਡ ਹੈ ਜੀ। ਮੈਂ ਖੁਦ ਹੋਸਟਲ 'ਚ ਪੜ੍ਹਿਆ ਜੀ, ਜੇ ਐਨ ਵੀ ਜਵਾਹਰ ਨਵੋਦਿਆ ਵਿਦਿਆਲਿਆ, ਮੋਹਾਲੀ ਡਿਸਟ੍ਰਿਕਟ ਦਾ ਜਿਹੜਾ ਜੀ।
ਅੱਛਾ ਜੀ, ਓਕੇ, ਠੀਕ ਹੈ ਜੀ।
ਤੇ ਮੈਨੂੰ ਖੁਦ ਪਤਾ ਹੋਸਟਲ ਲਾਈਫ ਮਤਲਬ ਕਿਵੇਂ ਦੀ ਹੁੰਦੀ ਹੈ, ਤਾਂ ਕਰਕੇ ਮੈਨੂੰ ਤਾਂ ਬਹੁਤ
ਹਾਂਜੀ ਹਾਂਜੀ
ਇੰਟਰਸਟਿਡ ਵੀ ਹੁੰਦੀ ਹੈ।
ਜੀ।
ਹਾਂ।
ਬੰਦ ਕਰ ਲੈ ਸਾਹ ਲੈ ਲੈਣ।
ਪੌਜ਼ ਕਰ ਲਓ। ਚਲੋ ਇਹ ਦੇਖ ਕੇ ਵਧੀਆ ਲੱਗਿਆ ਵੀ ਸਿਕਿਉਰਿਟੀ ਹੈ ਕੁੜੀਆਂ ਲਈ, ਸੇਫਟੀ ਬਹੁਤ ਹੈ।
ਸਿਕਿਉਰਿਟੀ ਰੀਜ਼ਨ। ਬਿਲਕੁਲ। ਕਿਉਂ ਹੁਣ ਬਾਈ ਆਏ ਆ, ਆਪਣੇ ਕੋਲ ਇੱਥੇ ਤਿੰਨ ਸੌ ਬੱਚਾ ਪਲੱਸ ਹੈਗਾ ਜੀ, ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਇਹੀ ਆ ਵੀ ਜੇ ਸੇਫਟੀ ਸਿਸਟਮ ਤੋਂ ਬੱਚਾ ਕੋਈ ਵੀ ਕਿਤੇ ਵੀ ਨਹੀਂ ਜਾ ਸਕਦਾ ਹੈਗਾ।
ਹਾਂਜੀ, ਹਾਂ, ਕੁੜੀਆਂ ਲਈ ਬਹੁਤ ਸੇਫਟੀ ਹੈ।
ਹਾਂਜੀ
ਸੋ ਅਸੀਂ ਇਹ ਚੀਜ਼ ਦੇਖੀ ਹੈ ਤੇ ਬਹੁਤ ਸੇਫਟੀ ਹੈ।
ਜੀ,
ਕੋਚ ਸਾਹਿਬ, ਤੁਸੀਂ ਜੋ ਵੀ ਕਿਹਾ ਨਾ, ਉਹ ਵਾਕਈ ਸੱਚ ਹੈ।
ਹਾਂਜੀ ਜੀ, ਅੱਜ ਤੁਹਾਨੂੰ ਦਿਖਾ ਦਿੰਦੇ ਹਾਂ। ਕੋਈ ਬੱਚਾ ਤਾਂ ਹੈ ਹੈਗੇ, ਜਿਵੇਂ ਆਹ ਦੇਖੋ ਜੀ ਰੂਮ ਇਦਾਂ, ਇਹ ਬੱਚਿਆਂ ਦਾ ਰੂਮ ਆ ਜੀ।
ਅੱਛਾ, ਓਕੇ।
ਇੱਥੇ ਆਪਣੇ ਗਰਲਸ ਤਿੰਨ ਬੱਚੇ ਇੱਧਰ ਸਟੇ ਕਰਦੇ ਨੇ।
ਜਿਵੇਂ ਇੱਧਰ ਹੁੰਦਾ।
ਸਾਰੀ ਸਹੂਲਤਾਂ ਮਤਲਬ
ਸਾਰਾ ਸਹੂਲਤ ਹੋਵੇ, ਸਟੱਡੀ ਟੇਬਲ ਤੋਂ ਲੈ ਕੇ ਫੈਨ, ਚੇਅਰ, ਟੇਬਲ, ਅਲਮਾਰੀ, ਪੂਰਾ ਪੂਰਾ ਘਰ ਵਾਲਾ ਮਾਹੌਲ ਆ ਸਾਰਾ
ਘਰ ਵਰਗਾ ਮਾਹੌਲ ਲੱਗ ਰਿਹਾ। ਸਹੀ ਗੱਲ,
ਬਾਕੀ ਮੈਂ ਤੁਹਾਡੇ ਵਾਸਤੇ ਇੱਕ ਗੱਲ ਕਹੂੰਗਾ ਵੀ ਚੰਗੀ ਸੋਚ ਤੇ ਚੰਗਾ ਕੋਚ ਬੱਚੇ ਦੀ ਸਿਖਰਾਂ ਤੇ ਅਪਰੋਚ ਬਣਾ ਦਿੰਦਾ ਹੈ।
ਜੀ।
ਕਿਆ ਬਾਤ ਹੈ, ਸਹੀ ਗੱਲ ਹੈ।
ਹਾਂ। ਬਾਕੀ ਮਤਲਬ ਹਰੇਕ ਨੂੰ ਮੈਨੂੰ ਲੱਗਦਾ ਇੱਕ ਚੰਗਾ ਕੋਚ ਮਿਲਣਾ ਚਾਹੀਦਾ ਹੈ।
ਬਹੁਤ
ਹਾਂ,
ਬਹੁਤ ਬੜਾ ਹਿੱਸਾ ਹੁੰਦਾ ਇੱਕ ਕੋਚ ਦਾ।
ਇੱਥੇ
ਬਹੁਤ ਸੋਹਣਾ ਕੰਮ ਹੈ ਜੀ, ਵਧੀਆ ਹੈ।
ਸਹੀ ਗੱਲ ਹੈ। ਗੁਰੂ ਗੁਰੂ ਬਿਨਾਂ ਗਤ ਨਹੀਂ, ਉਹ ਵੀ ਇੱਕ ਕਹਾਵਤ ਹੈ ਕਹਿੰਦੇ।
ਹਾਂਜੀ,
ਬਾਕੀ ਇਹ ਚੀਜ਼ ਹੋਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਠੀਕ ਹੋ ਜੀ?
ਇਹ ਮਾਤਾ ਜੀ ਨੇ ਕੋਚ ਸਾਹਿਬ ਦੇ, ਕੋਚ
ਇਹ ਮੇਰੀ ਮਾਤਾ
ਅੱਛੇ, ਤੁਹਾਡੇ ਮੰਮਾ ਜੀ
ਸਾਹਿਬ ਦੇ ਮਾਤਾ ਜੀ।
ਇਹਨਾਂ ਦੀ ਗੱਲ ਕਰ ਰਹੇ।
ਸੱਚੀ ਬਹੁਤ ਵਧੀਆ ਲੱਗਿਆ ਜੀ। ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਲੰਬੀਆਂ ਉਮਰਾਂ ਦੇਵੇ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ ਜੀ। ਨਹੀਂ, ਸੇਫਟੀ ਬਹੁਤ
ਇਹ ਬਹੁਤ ਮਸ਼ਹੂਰ ਨੇ, ਇਹ ਬਸ ਆਪਣੇ ਕੋਲ ਕਾਮਨ ਮੈਨ ਬਣ ਕੇ ਖੜੇ ਨੇ।
ਨਹੀਂ ਨਹੀਂ ਭਾਈ, ਤੁਸੀਂ ਪਰਮਾਤਮਾ ਤੁਹਾਨੂੰ ਲੰਬੀਆਂ ਲੰਬੀਆਂ ਉਮਰਾਂ ਦੇਵੇ।
ਬਾਕੀ।
Thank you so much, ਬਹੁਤ ਖੁਸ਼ੀ ਹੋਈ
ਤੇ ਬਾਈ ਉਹਨਾਂ ਨੂੰ ਟੂਰ ਕਰਾਤਾ ਜੀ। ਇਹ ਬਾਈ ਹੁਣੀ ਅੱਜ ਆਪਣੇ ਨਾਟਕ ਤੇ ਪਹੁੰਚੇ ਸੀਗੇ, ਬਾਈ ਹੁਣੀ ਇੱਕ ਸੱਦੇ ਤੇ ਆਏ, ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਮੈਂ ਮੈਂ ਮੇਰੇ ਇਹ ਗੱਲ ਘੁੰਮਦੀ ਸੀ ਥੋੜੀ ਦੇਰ ਤੱਕ ਵੀ ਯਾਰ ਕੁੜੀਆਂ ਜਿਵੇਂ ਇਕੱਠੀ ਕਿਵੇਂ ਹਨਾ, ਪਰ ਇਹ ਚੀਜ਼ ਦੇਖ ਕੇ ਮੈਨੂੰ ਖੁਸ਼ੀ ਹੋਈ, ਮੈਂ ਕਿਹਾ ਸੇਫਟੀ ਪੂਰੀ ਹੈ, ਉਹਦਾ ਪੂਰਾ ਧਿਆਨ ਰੱਖਿਆ ਜਾਂਦਾ।
ਆਜੋ ਆਜੋ ਡਾਕਟਰ ਸਾਹਿਬ, ਤੁਸੀਂ ਕੋਈ ਕੁਝ ਕਹਿਣਾ ਚਾਹੋਗੇ
ਐਂ ਲੱਗਿਆ ਵੀ ਸ਼ਾਇਦ ਕੁੜੀਆਂ ਅਲੱਗ
ਅਕੈਡਮੀ
ਅੱਜ ਮੈਂ ਵੀ
ਹੈ ਵੀ ਕੁੜੀਆਂ ਮੁੰਡੇ ਇਕੱਠੇ ਵੀ ਉਰੇ ਤਾਂ ਸ਼ਾਇਦ ਫੁੱਲ
ਬਾਰੇ, ਕਿਉਂਕਿ ਤੁਸੀਂ ਸੈਕੰਡ ਟਾਈਮ ਤੁਸੀਂ ਮੇਰੇ ਕੋਲ ਆਏ ਹੋ ਇੱਥੇ?
ਜੀ ਬਿਲਕੁਲ, ਮੈਂ ਸੈਕਿੰਡ ਟਾਈਮ ਆਇਆ।
ਆਸ਼ਕੀ ਚੱਲਦੀ ਹੋਣੀ।
ਮੈਂ ਪਹਿਲਾਂ ਹੋਸਟਲ ਦੇ ਅੰਦਰ ਜਾ ਕੇ ਨਹੀਂ ਸੀ ਦੇਖੇ, ਬਟ ਜੋ ਅੱਜ ਹੋਸਟਲ ਦੇ ਅੰਦਰ ਜਾ ਕੇ ਦੇਖਿਆ ਤੇ ਕੁੜੀਆਂ ਦੇ ਬਹੁਤ ਵਧੀਆ ਸਿਕਿਉਰਿਟੀ, ਜਿੱਦਾਂ ਇਹਨਾਂ ਨੇ ਦੱਸਿਆ ਕਿ ਇੱਧਰ ਮੇਰੇ ਫਾਦਰ ਸਾਹਿਬ, ਉਧਰ ਲੇਡੀਜ਼ ਵੱਲ, ਕੁੜੀਆਂ ਵੱਲ ਮੇਰੇ ਮਾਤਾ ਜੀ, ਜਾਣੀ ਬਹੁਤ ਵਧੀਆ ਲੱਗਿਆ ਕਿ ਘਰ ਵਾਂਗ ਸਾਰਾ ਮਾਹੌਲ ਬਹੁਤ ਵਧੀਆ।
ਸੱਚਮੁੱਚ ਮੈਂ ਦਿਲੋਂ ਕਹਿ ਰਿਹਾ ਜੋ ਮੈਂ ਸੋਚਿਆ ਨਹੀਂ। ਆ ਉਸ ਦੇਖੋ ਮੈਂ
ਮੈਂ ਤਾਂ ਇਹੀ ਕਹਿ ਰਿਹਾ ਵੀ ਜਿਹੜੇ ਵੀ ਟੈਲੈਂਟਡ ਬੱਚੇ ਜਿਹੜਾ ਵੀ ਕੁਝ ਸਿੱਖਣਾ ਚਾਹੁੰਦੇ ਨੇ, ਉਹ ਮੇਰੇ ਭਰਾ ਨਾਲ ਜ਼ਰੂਰ ਸੰਪਰਕ ਕਰਨ, ਕੁਝ ਬਣ ਕੇ ਨਿਕਲਣ, ਕਿਉਂਕਿ ਪਹਿਲਾਂ ਬਹੁਤ ਬੱਚੇ ਬਣ ਚੁੱਕੇ ਨੇ ਤੇ ਹੁਣ ਮੈਂ ਆਉਣ ਵਾਲੇ ਜਿਹੜੇ ਆਪਣਾ ਭਵਿੱਖ ਆ, ਉਹਨਾਂ ਨੂੰ ਮੈਂ ਜ਼ਰੂਰ ਕਹਾਂਗਾ ਕਿ ਵੀਰ ਨਾਲ ਸੰਪਰਕ ਕਰਕੇ ਇੱਥੋਂ ਅੱਗੇ ਅਫਸਰ ਬਣ ਕੇ ਨਿਕਲੋ।
ਹੂੰ
ਮੈਂ ਪ੍ਰਮਾਤਮਾ ਦੇ ਅੱਗੇ ਇਹੀ ਗੁਜ਼ਾਰਿਸ਼ ਕਰਦਾ ਕਿ
ਮੈਂ ਮੈਂ ਇਹੀ ਚੀਜ਼ ਸੋਚ ਰਿਹਾ ਸੀ। ਸੋ ਜਿਵੇਂ ਹੁਣ ਮੁੰਡੇ ਕੁੜੀਆਂ ਹਨਾ ਮੈਂ ਘੁੰਮਦੇ ਦੇਖੇ, ਮੇਰੀ ਨਹੀਂ ਸੋਚ, ਸ਼ਾਇਦ ਹੋਰ ਬਹੁਤ ਸਾਰੇ ਮਾਪੇ ਆ ਜਿਨ੍ਹਾਂ ਦੀ ਸੋਚ ਹੈ ਵੀ ਸ਼ਾਇਦ ਹੋਸਟਲਾਂ 'ਚ ਆਸ਼ਕੀ ਚੱਲਦੀ ਹੈ ਹਨਾ।
ਹਾਂਜੀ ਹਾਂਜੀ ਬਿਲਕੁਲ। ਹੂੰ
ਸੋ ਪਰ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਘੁੰਮ ਕੇ ਦੇਖਿਆ ਇੱਥੇ ਹਨਾ। ਸੋ ਬਹੁਤ ਵਧੀਆ ਮੰਨ ਲਓ ਵੀ ਸੇਫਟੀ ਆ ਪੂਰੀ।
ਹਾਂਜੀ,
ਸੋ ਬਾਈ ਦੇ ਮੰਮਾ ਜੀ ਉਹਨੇ ਹਨਾ ਤੇ ਬਾਈ ਦਾ ਪਰਿਵਾਰ ਮੰਨ ਲਓ ਵੀ ਪੂਰੀ ਉਹ ਸੇਫਟੀ ਹੈ ਪੂਰੀ ਯਾਰ ਆਪਣੀਆਂ ਭੈਣਾਂ ਦੀ, ਮੰਨ ਲਓ ਆਪਣੀਆਂ ਧੀਆਂ ਦੀ, ਵੀ ਤੁਸੀਂ ਇੱਥੇ ਬੇਫਿਕਰ ਹੋ ਕੇ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਸੋ ਆਪਣੇ ਬੱਚਿਆਂ ਨੂੰ ਤੁਸੀਂ ਕਾਮਯਾਬ ਕਰ ਸਕਦੇ ਹੋ ਤੇ ਵੱਡੇ ਅਫਸਰ ਵੀ ਬਣਾ ਸਕਦੇ ਹੋ, ਕਿਉਂਕਿ ਬਹੁਤ ਵਧੀਆ ਇੱਥੇ ਸਰਵਿਸ ਲੱਗੀ। ਮੰਨ ਲਓ ਖਾਣੇ ਪੀਣ ਤੋਂ ਲੈ ਕੇ ਰਹਿਣ ਸਹਿਣ ਤੋਂ ਲੈ ਕੇ ਸਾਰਾ ਕੁਝ ਓਕੇ ਆ। ਸੋ ਪ੍ਰਮਾਤਮਾ ਤੁਹਾਨੂੰ ਵੀਰੇ ਚੜ੍ਹਦੀ ਕਲਾ 'ਚ ਰੱਖੇ।
ਜੋ ਜੋ ਬਾਈ ਖਾਣਾ ਤੁਹਾਨੂੰ ਖਿਲਾਇਆ, ਸੇਮ ਬੱਚਿਆਂ ਨੂੰ ਹੀ ਆਪਾਂ
ਸੇਮ ਹੈ, ਹਾਂ, ਜੋ
ਬਹੁਤ ਬਹੁਤ ਵਧੀਆ ਖਾਣਾ, ਬਹੁਤ ਵਧੀਆ,
ਪਰੋਸਦੇ ਆ, ਸਬਜ਼ੀ ਉਹੀ ਹੈ।
ਟੇਸਟੀ ਸੀ, ਜੋ ਬੱਚਿਆਂ ਨੂੰ ਖਾਣਾ ਖਿਲਾਇਆ ਉਹੀ ਸਾਨੂੰ ਖਵਾਇਆ।
ਕਿਉਂਕਿ ਦੇਖੋ ਤੁਸੀਂ ਹੁਣ ਤੁਸੀਂ ਵੀ ਹੋਸਟਲ ਲਾਈਫ ਦੇਖੀ ਹੋ ਆ ਸਭ ਚੀਜ਼ਾਂ ਹਨਾ, ਹੋਸਟਲ ਦੇ ਵਿੱਚ ਖਾਣਾ ਪੀਣਾ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਬਿਲਕੁਲ, ਬਹੁਤ ਜ਼ਿਆਦਾ।
ਤਾਂ ਇੱਥੇ ਸਭ ਹੈ, ਕੈਂਟੀਨ ਹੈ ਬਾਈ, ਲਾਇਬ੍ਰੇਰੀ ਹੈ, ਜਿਮ ਹੈ, ਗਰਾਊਂਡ ਹੈ। ਇਸ ਤੋਂ ਉੱਤੇ ਮੈਂ ਕਹਿੰਦਾ ਹੁਣ ਹੁਣ ਤਾਂ ਰੱਬ ਆ
ਹੂੰ
ਉਹੀ ਆ, ਜਿੱਦਾਂ ਜਿੱਦਾਂ ਹੁਣ ਅੱਜ ਆਪਾਂ ਨਸ਼ਿਆਂ ਦੇ ਉੱਤੇ ਆਏ ਸੀਗੇ ਕਿ ਨਾ ਨਾਟਕ ਦੇ ਦੇਖਿਆ ਕਿ ਨਸ਼ਿਆਂ ਤੋਂ ਦੂਰ ਰਹੋ,
ਕਹਿੰਦੇ ਜੀ। ਹਾਂਜੀ ਹਾਂਜੀ ਜੀ ਜੀ
ਹਾਂ, ਉਹ ਨਾਟਕ
ਸੋ ਉਹੀ ਆ ਵੀ ਜੇ ਕਿਸੇ ਨੇ ਨਸ਼ਾ ਕਰਨਾ ਤਾਂ ਉਹ ਗਰਾਊਂਡ ਦਾ ਕਰੋ,
ਬਿਲਕੁਲ,
ਗਰਾਊਂਡ ਦਾ ਕਰੋ।
ਗਰਾਊਂਡ ਦਾ ਨਸ਼ਾ ਸਭ ਤੋਂ ਬੈਸਟ।
ਬਸ ਕਰ ਦੋ ਜੀ, ਖਤਮ, ਫਿਨਿਸ਼ ਕਰ।
ਹਾਂ
ਬਸ ਠੀਕ ਹੈ ਜੀ। ਬਸ ਮੈਂ ਤਾਂ ਵੀਰ ਨੂੰ ਇਹ ਕਹੂੰਗਾ ਵੀ ਜੋ ਕੰਮ ਕਰ ਰਹੇ ਹੋ ਉਹਨਾਂ ਨੂੰ ਕਰਦੇ ਰਹੋ ਤੇ ਬੱਚਿਆਂ ਦੀ ਜ਼ਿੰਦਗੀ ਬਣਾਉਂਦੇ ਰਹੋ।
ਹਾਂ, ਉਹ ਪ੍ਰਮਾਤਮਾ ਤੁਹਾਨੂੰ ਦੇਖ ਰਿਹਾ।
Thank you.
ਸ਼ਾਇਦ ਲੋਕ ਤੁਹਾਨੂੰ ਬਹੁਤ ਕੁਝ ਬੋਲਦੇ ਹੋਣਗੇ, ਪਰ ਉਹ ਪ੍ਰਮਾਤਮਾ ਤੁਹਾਡੇ ਨਾਲ ਹੈ।
ਜੀ ਜੀ ਬਿਲਕੁਲ।
ਸੋ ਉਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਮੈਂ ਨਾ ਇੱਕ ਚੀਜ਼ ਮੈਂ ਵੀ ਕਹਿਣਾ ਚਾਹੂੰਗਾ, ਅ, ਮੈਂ ਨਾ ਭਰਤੀਆਂ ਬੜੀਆਂ ਮੈਂ ਵੀ ਦੇਖੀਆਂ ਨੇ, ਪਰ ਮੈਨੂੰ ਇੱਕ ਪਲੇਟਫਾਰਮ ਨਹੀਂ ਮਿਲਿਆ ਹੈਗਾ, ਮਤਲਬ ਕਹਿ ਲਓ ਟ੍ਰੇਨਿੰਗ ਦਾ। ਅੱਜ ਦੇ ਸਮੇਂ 'ਚ ਬੱਚਿਆਂ ਨੂੰ ਮੈਂ ਇੱਕ ਗੁਜ਼ਾਰਿਸ਼ ਕਰਾਂਗਾ ਕਿ ਕਿਸੇ ਨੂੰ ਜੇ ਕੋਈ ਨਹੀਂ ਜਰੀਆ ਮਿਲਦਾ ਨਾ, ਤਾਂ ਤੁਸੀਂ ਪ੍ਰੀਤਮ ਫਿਟ ਅਕੈਡਮੀ ਨੂੰ ਜੁਆਇਨ ਕਰ ਸਕਦੇ ਹੋ।
ਹੂੰ
ਜੇ ਨਹੀਂ ਇਹਨਾਂ ਤੱਕ ਕੋਈ ਕੰਟੈਕਟ ਮਾਰਿਆ, ਤੁਸੀਂ ਭਾਈ ਅੰਤਰਜੋਤ ਸਿੰਘ ਨੂੰ ਕੰਟੈਕਟ ਕਰ ਸਕਦੇ ਹੋ, ਮੈਨੂੰ ਕੰਟੈਕਟ ਕਰ ਸਕਦੇ ਹੋ, ਇਹਨਾਂ ਨੂੰ ਜਿੰਨੇ ਭਰਾ ਖੜੇ ਆ ਕਿਸੇ ਨੂੰ ਵੀ ਕੰਟੈਕਟ ਕਰ ਲਓ, ਕੋਈ ਗੱਲ ਨਹੀਂ।
ਹੂੰ
ਪ੍ਰੀਤਮ ਫਿਟ ਅਕੈਡਮੀ 'ਚ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਮਿਲੂਗੀ, ਐਗਜ਼ਾਮ ਦੀ ਤਿਆਰੀ ਤੇ ਫਿਜ਼ੀਕਲ ਦੀ ਤਿਆਰੀ, ਸਾਰੀ ਤਿਆਰੀ ਹੁੰਦੀ ਆ।
ਐਨ ਪੂਰੀ ਸੇਫਟੀ ਆ। ਬਾਕੀ ਬਾਈ ਤੁਹਾਨੂੰ ਆਪ ਦੱਸਦੇ ਹੀ ਨੇ ਡੇਲੀ।
ਬਿਲਕੁਲ ਬਾਈ, ਜੋ ਵੀ ਬਾਈ ਦੀ ਰੈਫਰੈਂਸ ਤੇ ਆਏਗਾ, ਮੇਰੇ ਵੱਲੋਂ ਅਕੈਡਮੀ ਚ ਆਉਣ ਤੁਹਾਨੂੰ ਦਸ ਪਰਸੈਂਟ ਆਫ ਜਿਹੜਾ ਦਿੱਤਾ ਜਾਊਗਾ, ਚਾਹੇ ਜੋ ਵੀ ਮੈਂਬਰ ਖੜੇ ਨੇ ਸਾਰੇ।
ਸਾਨੂੰ ਮੈਸੇਜ ਕਰ ਲਿਓ ਜੇ ਨਹੀਂ ਬਾਈ ਉਹਨਾਂ ਦੀ ਆਈਡੀ ਲੱਭਦੀ ਜਾਂ ਕਿਵੇਂ ਮਰਜ਼ੀ ਸਾਨੂੰ ਕੰਟੈਕਟ ਕਰ ਲਿਓ, ਅਸੀਂ ਖੁਦ ਬਾਈ ਉਹਨਾਂ ਦਾ ਕੰਟੈਕਟ ਦੇਵਾਂਗੇ ਤੇ ਤੁਹਾਨੂੰ ਆਪਣੇ ਵੱਲੋਂ ਪੂਰੀ ਸ਼ਿਓਰਟੀ ਦਿੰਦੇ ਆ ਵੀ ਓਕੇ ਰਿਪੋਰਟ ਹੈ ਕੰਮ।
ਬਿਲਕੁਲ,
ਠੀਕ ਹੈ, ਧੰਨਵਾਦ ਜੀ।
thank you.
ਧੰਨਵਾਦ।
ਧੰਨਵਾਦ।